ਕਰੀਏ Georgia ਦੇ ਜਿਹੜੇ ਪ੍ਰੋਸੀਕਿਊਟਰ ਆ, ਉਹਨਾਂ ਨੇ ਐਲਾਨ ਕੀਤਾ ਹੈ ਵੀ ਜੋ ਰਾਸ਼ਟਰਪਤੀ ਟਰੰਪ ਤੇ ਅ, ਉਲਟ ਜਿਹੜਾ ਇੱਕ ਕ੍ਰਿਮੀਨਲ ਕੇਸ ਚੱਲ ਰਿਹਾ ਸੀ ਇਲੈਕਸ਼ਨ ਇੰਟਰਫੀਰੈਂਸ ਨੂੰ ਲੈ ਕੇ, ਉਸ ਕੇਸ ਨੂੰ ਉਹ ਹੁਣ ਡ੍ਰੌਪ ਕਰਨ ਜਾ ਰਹੇ ਆ। ਅ, ਸੋ ਅ, ਕਹਿੰਦੇ ਵੀ ਜਿਹੜੇ ਦੋ ਮੇਜਰ ਇਲੈਕਸ਼ਨ ਇੰਟਰਫੀਰੈਂਸ ਦੇ ਕੇਸ ਟਰੰਪ ਹੁਣਾਂ ਦੇ ਉਲਟ ਚੱਲੇ ਸੀ, ਜੋ ਉਹਨਾਂ ਨੇ ਫੇਸ ਕੀਤੇ ਸੀ, ਉਹਨਾਂ ਦੀ ਹੁਣ ਕਹਿੰਦੇ ਵੀ ਅ, ਸਮਾਪਤੀ ਇੱਕ ਹਿਸਾਬ ਦੇ ਨਾਲ ਹੋ ਚੁੱਕੀ ਆ। ਫੁਲਟਨ ਕਾਉਂਟੀ Georgia ਅ, ਦੇ ਵਿੱਚ ਜਿਹੜਾ ਇਲੈਕਸ਼ਨ ਇੰਟਰਫੀਰੈਂਸ ਕੇਸ ਰਾਸ਼ਟਰਪਤੀ ਟਰੰਪ ਹੁਣਾਂ ਦੇ ਉਲਟ ਅ, ਤੇ ਉਹਨਾਂ ਦੇ ਜਿਹੜੇ ਸਾਥੀਆਂ ਦੇ ਉਲਟ, ਉਸ ਨੂੰ ਹੁਣ ਡਿਸਮਿਸ ਕਰ ਦਿੱਤਾ ਗਿਆ ਹੈ, ਜਦ ਪ੍ਰੋਸੀਕਿਊਟਰ ਨੇ ਜੋ ਜਿਨ੍ਹਾਂ ਨੇ ਇਹ ਜਿਹੜੇ ਨਵੇਂ ਪ੍ਰੋਸੀਕਿਊਟਰ ਸੀ ਅ, ਇਸ ਕੇਸ ਦੇ ਵਿੱਚ, ਜੋ ਉਹਨਾਂ ਦੇ ਅ, ਜ- ਜਿਹੜੇ ਮ, ਉਹਨਾਂ ਨੇ ਰਨ ਕਰਨਾ ਸੀਗਾ, ਬੇਸਿਕਲੀ ਉਹਨਾਂ ਨੇ ਲੜਨਾ ਸੀਗਾ, ਤੇ ਉਹਨਾਂ ਨੇ ਰਿਕੁਐਸਟ ਕਰ ਦਿੱਤਾ ਵੀ ਜਿਹੜੇ ਚਾਰਜੇਸ ਆ ਉਹ ਡ੍ਰੌਪ ਕਰ ਦਿੱਤੇ ਜਾਣ। ਅ, ਪੀਟ ਸਕੈਂਡਲਿਕਸ ਐਗਜ਼ੈਕਟਿਵ ਡਾਇਰੈਕਟਰ ਨੇ Prosecuting Attorneys Council of Georgia ਦੇ, ਅ, ਉਹਨਾਂ ਨੇ ਜਿਹੜੇ ਓਰੀਜਨਲ ਪ੍ਰੋਸੀਕਿਊਟਰ ਜੋ ਕਿ ਡਿਸਕੁਆਲੀਫਾਈ ਹੋ ਗਏ ਸੀ ਇਸ ਕੇਸ ਤੋਂ, ਉਹਨਾਂ ਨੇ ਟੇਕ ਓਵਰ ਕੀਤਾ ਸੀ, ਤਾਂ ਉਹਨਾਂ ਨੇ ਨਾਲ ਦੇ ਨਾਲ ਹੀ ਅ, ਅ, ਜਿਹੜਾ ਆ ਉਹ ਜਿੱਦਾਂ ਹੀ ਇਹਨਾਂ ਨੇ ਕੇਸ ਆਪਣੇ ਹੱਥੇ ਲਿਆ, ਉਹਨਾਂ ਨੇ ਅਦਾਲਤ ਨੂੰ ਫਾਈਲਿੰਗ ਕਰ ਦਿੱਤੀ ਵੀ ਅ, ਜਿਹੜਾ ਕੇਸ ਆ ਉਹ ਡਿਸਮਿਸ, ਚਾਰਜੇਸ ਆ ਜਿਹੜੇ ਉਹ ਡ੍ਰੌਪ ਕੀਤੇ ਜਾਣ, ਤੇ ਕਿ- ਅ, ਜੱਜ ਆ ਉਹ ਜੋ ਕਿ ਇਸ ਕੇਸ ਨੂੰ ਦੇਖ ਰਹੇ ਸੀ, ਸੁਣਵਾਈ ਲੈਣੀ ਸੀ ਜਿਨ੍ਹਾਂ ਨੇ, ਉਹਨਾਂ ਨੇ ਰਿਕੁਐਸਟ ਨੂੰ ਗ੍ਰਾਂਟ ਕਰਦੇ ਹੋਏ ਕੇਸ ਨੂੰ ਨਾਲ ਦੇ ਨਾਲ ਹੀ ਡਿਸਮਿਸ ਕਰ ਦਿੱਤਾ ਗਿਆ ਆ। ਫੁਲਟਨ ਕਾਉਂਟੀ ਦੇ ਜਿਹੜੇ ਅ, ਜੱਜ ਸਕਾਟ ਮੈਕੈਫੀ, ਉਹਨਾਂ ਨੇ ਲਿਖਿਆ, "The case is hereby dismissed in its entirety." Trump ਦੇ ਨਾਲ ਜਿਹੜੇ ਅਠਾਰਾਂ ਹੋਰ ਜਾਣੇ ਆ, ਉਹਨਾਂ ਨੇ ਅਗਸਤ ਦੋ ਹਜ਼ਾਰ ਤੇਈ ਦੇ ਵਿੱਚ ਜੋ ਉਹਨਾਂ ਦੇ ਉਲਟੇ ਚਾਰਜੇਸ ਲਿਆਂਦੇ ਗਏ ਸੀਗੇ ਦੋ ਹਜ਼ਾਰ ਵੀਹ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਜਿਹੜੀ ਆ ਉਹਨਾਂ ਦੇ ਨਤੀਜਿਆਂ ਦੇ ਅ, ਬਾਅਦ ਚ, ਤਾਂ ਉਹਨਾਂ ਨੇ ਨਾਟ ਗਿਲਟੀ ਜਿਹੜਾ ਉਹ ਪਲੀ ਕੀਤਾ ਸੀਗਾ। ਅ, ਉਸ ਟਾਈਮ ਦੇ ਉੱਤੇ ਟਰੰਪ ਹੁਣਾਂ ਦੀ ਉਹ ਜਿਹੜੀ ਕਾਲ ਬਹੁਤ ਜ਼ਿਆਦਾ ਮਸ਼ਹੂਰ ਕਹਿ ਲਓ ਵੀ ਹੋਈ ਸੀ, ਜਿਸ ਵਿੱਚ ਟਰੰਪ ਹੁਣੀ ਕਹਿ ਰਹੇ ਸੀ Georgia ਦੇ ਸੈਕਟਰੀ ਆਫ ਸਟੇਟ ਬ੍ਰੈਡ ਰੈਫਨਸਬਰਗਰ ਨੂੰ ਵੀ "Find the votes needed to win the state." ਸੋ ਉਸ ਤੋਂ ਬਾਅਦ ਦੇ ਵਿੱਚ ਇਹਨਾਂ ਦੇ ਉਲਟ ਅ, ਜਿਹੜੇ ਫੁਲਟਨ ਕਾਉਂਟੀ ਦੀ ਡਿਸਟ੍ਰਿਕਟ ਅਟਾਰਨੀ ਆ ਅ, ਫੈਨੀ ਵਿਲਿਸ, ਅ, ਉਹਨਾਂ ਨੇ ਇਹ ਕੇਸ ਜਿਹੜਾ ਉਹ ਲਿਆਂਦਾ ਸੀ। ਫੈਨੀ ਵਿਲਿਸ ਆਪ ਕਈ ਵਿਵਾਦਾਂ ਦੇ ਵਿੱਚ ਜਿਹੜੀ ਉਹ ਘਿਰ ਗਈ। ਅ, ਉਸ ਤੋਂ ਬਾਅਦ ਚ ਉਸ ਨੂੰ ਇਸ ਕੇਸ ਤੋਂ ਲਾਂਭੇ ਕਰ ਦਿੱਤਾ ਗਿਆ ਤੇ ਨਵੇਂ ਜਿਹੜੇ ਪ੍ਰੋਸੀਕਿਊਟਰ ਆਏ ਸੀ, ਉਹਨਾਂ ਨੇ ਜਿਹੜੇ ਚਾਰਜੇਸ ਆ ਉਹ ਹੁਣ ਡ੍ਰੌਪ ਕਰ ਦਿੱਤੇ।